ਲੁਧਿਆਣਾ ਦੇ ਸਾਹਨੇਵਾਲ ਨੇੜੇ ਇੱਕ ਅਜਿਹਾ ਦਰਦਨਾਕ ਸੜਕ ਹਾਦਸਾ ਵਾਪਰਿਆ ਕਿ ਵਿਆਹ ਦੀਆਂ ਖੁਸ਼ੀਆਂ ਇੱਕੋ ਦਮ ਗਮ ਦੇ ਵਿੱਚ ਤਬਦੀਲ ਹੋ ਗਈਆਂ। ਦੱਸ ਦਈਏ ਕਿ ਸਾਹਨੇਵਾਲ ਨੇੜੇ ਇਹ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸਰਹੰਦ ਦੇ ਅਸ਼ੋਕ ਨੰਦਾ, ਉਸ ਦੀ ਪਤਨੀ ਤੇ ਉਸ ਦੀ ਮਾਸੀ ਦੀ ਮੌਤ ਹੋ ਗਈ ਤੇ ਦੋ ਹੋਰ ਜਾਣੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਕਾਰ ਦੀਆਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਸੜਕ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ। ਗੱਡੀ ਦੇ ਪਰਖੱਚੇ ਤੱਕ ਉੱਡ ਗਏ। ਵਿਆਹ ਸਮਾਗਮ ਤੋਂ ਬਾਅਦ ਇਹ ਘਰ ਪਰਤ ਰਹੇ ਸਨ, ਜਿਸ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ। ਆਪਣੀ ਧੀ ਦੇ ਵਿਆਹ ਤੋਂ ਵਾਪਸ ਪਰਤਣ ਸਮੇਂ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਹਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ।
ਵੈਸੇ ਤਾਂ ਜੇ ਮੈਂ ਕਹਾਂ ਕਿ ਸਾਡੇ ਸ਼ਹਿਰ ਦੇ ਜਿਹੜੀ ਇਹ ਘਟਨਾ ਵਾਪਰੀ ਹੈ, ਅਜਿਹੀ ਘਟਨਾ ਕਿਤੇ ਵੀ ਨਾ ਵਾਪਰੇ। ਇਹ ਬੜੀ ਹੀ ਦਿਲ ਨੂੰ ਹਿਲਾਉਣ ਵਾਲੀ ਖੌਫਮਈ ਦੁਰਘਟਨਾ ਸੀ, ਜਿਸ ਦੇ ਵਿੱਚ ਤਿੰਨ ਜਾਨਾਂ, ਜਿਨ੍ਹਾਂ ਵਿੱਚੋਂ ਸਾਡੇ ਨੰਦਾ ਪਰਿਵਾਰ, ਜਿਹੜਾ ਸਾ- ਸਾਡੇ ਸ਼ਹਿਰ ਦਾ ਬਹੁਤ ਹੀ ਮੰਨਿਆ ਪਰਮੰਨਿਆ ਪਰਿਵਾਰ ਹੈ, ਬਹੁਤ ਹੀ ਨੇਹਦ ਸ਼ਰੀਫ ਪਰਿਵਾਰ ਹੈ, ਉਹਨਾਂ ਦੀ ਜਿਸ ਲੜਕੀ ਦੀ ਸ਼ਾਦੀ ਸੀ, ਉਹਨਾਂ ਦੇ ਮਾਤਾ ਪਿਤਾ ਦੀ ਡੈਥ ਹੋਈ ਤੇ ਨਾਲ ਹੀ ਉਸ ਲੜਕੀ ਦੀ ਨਾਨੀ, ਚਾਚੀ ਨਾਨੀ ਦੀ ਸ- ਅਹ ਦੀ ਵੀ ਡੈਥ ਹੋਈ। ਪਰ ਜਿੱਥੇ ਸਮਾਜ ਦਾ ਸਾਡਾ ਸਾਰਾ ਵਰਗ ਅੱਜ ਤਰਾਹ ਤਰਾਹ ਕਰਕੇ ਰੋ ਰਿਹਾ ਸੀ, ਸਾਡਾ ਸ਼ਹਿਰ ਰੋ ਰਿਹਾ ਸੀ, ਸਾਡਾ ਹਲਕਾ ਰੋ ਰਿਹਾ ਸੀ, ਪਰ ਉੱਥੇ ਹੀ ਬੜੀ ਹੀ ਇੱਕ ਜਦ ਗੱਲ ਇਹ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਨ ਦੇ ਵਿੱਚ ਸਾਡੇ ਧਿਆਨ ਵਿੱਚ ਲਿਆਂਦੀ ਗਈ ਕਿ ਇਸ ਘਟਨਾ ਵਿੱਚ ਜਦੋਂ ਐਕਸੀਡੈਂਟ ਹੋਇਆ ਤਾਂ ਉੱਥੇ ਦੇ ਕੁਝ ਲੋਕਾਂ ਨੇ ਜਿਹੜਾ ਉਹਨਾਂ ਦੇ ਗਹਿਣਾ ਗੱਟਾ, ਕੀਮਤੀ ਸਮਾਨ ਪਾਇਆ ਹੋਇਆ ਸੀ, ਜਿਹਦੇ ਵਿੱਚ ਲਗਭਗ ਤਿੰਨ ਲੱਖ ਰੁਪਇਆ ਕੈਸ਼ ਸੀ, ਇਸ ਤੋਂ ਇਲਾਵਾ ਇੱਕ ਐਪਲ ਦਾ ਫੋਨ ਤੇ ਪੰਦਰਾਂ ਸੋਲਾਂ ਸੋਲੇ ਤੋਂ ਤੋਂ- ਤੋਲੇ ਸੋਨਾ ਸੋਨਾ ਸੀਗਾ, ਜਿਹੜਾ ਉਹ ਉੱਥੇ ਮੌਕੇ ਤੇ ਉਤਾਰਿਆ ਗਿਆ। ਉਸ ਤੋਂ ਇਲਾਵਾ ਜਿਹੜੇ ਸ਼ਗਨਾਂ ਦੇ ਬੈਗ ਸੀ, ਜੇ ਸ਼ਗਨ ਉੱਥੇ ਇਕੱਠੇ ਹੋਏ ਸੀ, ਉਹ ਸਾਰੇ ਲਿਫਾਫੇ ਵੀ ਉੱਥੇ ਤੋਂ ਗਾਇਬ ਹੋਏ। ਇਹ ਬੜੀ ਹੀ ਨਿੰਦਣਯੋਗ ਗੱਲ ਹੈ। ਜਿਸ ਨੇ ਵੀ ਇਹ ਕਾਰਵਾਈ ਕਰੀ ਹੈ, ਉਹ ਸਾਡੇ ਸਮਾਜ ਦੇ ਉੱਤੇ, ਸਾਡੇ ਪੰਜਾਬ ਦੇ ਉੱਤੇ ਕਲੰਕ ਹੈ ਕਿ ਇੱਕ ਪਾਸੇ ਤਾਂ ਸਾਡਾ ਪੰਜਾਬ ਜ- ਜਾਣਿਆ ਜਾਂਦਾ ਹੈ ਕਿ ਹਰ ਜ- ਦੁੱਖ ਦੀ ਤਕਲੀਫ ਦੇ ਵਿੱਚ ਇਹ ਇੱਕ ਦੂਜੇ ਦੀ ਸਹਾਇਤਾ ਕਰਦੇ ਨੇ, ਪਰ ਉੱਥੇ ਕੁਝ ਅਜਿਹੇ ਦਰਿੰਦੇ ਵੀ ਨੇ ਜਿਹੜੇ ਕਿ ਇਸ ਤਰ੍ਹਾਂ ਦੀ ਘਟਨਾ ਦਾ ਮੌਕਾ ਦੇਖ ਕੇ ਆਪਣਾ ਲ- ਲ- ਲਾਸ਼ਾਂ ਦੇ ਉੱਤੋਂ ਆਪਣਾ ਸਮਾਨ ਉਤਾਰ ਰਹੇ ਨੇ। ਮੈਂ ਕਹੂੰਗਾ ਇਸ ਤੋਂ ਵੱਡੀ ਮਾੜੀ ਗੱਲ ਕੋਈ ਹੋਰ ਨਹੀਂ ਹੋਊਗੀ।
ਪਰ ਇਸ ਘਟਨਾ ਦੇ ਵਿੱਚ ਸਭ ਤੋਂ ਹੈਰਾਨ ਤੇ ਦਿਲ ਦਹਿਲਾਉਣ ਵਾਲੀ ਗੱਲ ਇਹ ਸਾਹਮਣੇ ਆਈ ਕਿ ਜਦੋਂ ਉਹ ਮ੍ਰਿਤਕਾਂ ਨੂੰ ਲੈਣ ਪਹੁੰਚੇ ਤਾਂ ਦੇਖ ਕੇ ਹੈਰਾਨ ਹੋਏ ਕਿ ਉਹਨਾਂ ਦੇ ਸਾਰੇ ਗਹਿਣੇ ਅਤੇ ਨਕਦੀ ਗਾਇਬ ਸੀ, ਜਿਸ ਤੋਂ ਬਾਅਦ ਹੁਣ ਇਸ ਦੇ ਵਿੱਚ ਇਨਸਾਫ ਦੀ ਮੰਗ ਵੀ ਕੀਤੀ ਗਈ ਹੈ ਕਿ ਨੌਸਰਬਾਜ਼ਾਂ ਦੇ ਵੱਲੋਂ ਇਸ ਦਾ ਫਾਇਦਾ ਚੁੱਕਿਆ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।